ਸਾਡੇ ਵਿੱਚ ਪਹੁੰਚੇ ਨੇ ਸਾਡੇ ਭੈਣ ਜੀ ਚਰਨਜੀਤ ਕੌਰ ਜੀ, ਸਾਡੀ ਭੈਣ ਸੁਰਿੰਦਰ ਕੌਰ ਤੇ ਹੋਰ ਜਿੰਨੀਆਂ ਬੀਬੀਆਂ ਆਈਆਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇਹੋ ਜਿਹੇ ਐਡੇ ਮੀਂਹ ਦੇ ਮੌਸਮ 'ਚ ਟਾਈਮ ਕੱਢ ਕੇ ਇੱਥੇ ਪਹੁੰਚੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਬੰਗੜ ਸਾਹਿਬ।
ਮੰਚ ਤੇ ਵਿਰਾਜਮਾਨ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਰਣਜੀਤ ਸਿੰਘ ਜੀ ਪਟਿਆਲਾ, ਜਿਨ੍ਹਾਂ ਦੀ ਰਹਿਨੁਮਾਈ ਥੱਲੇ ਅੱਜ ਮੀਟਿੰਗ ਹੋ ਰਹੀ ਹੈ, ਤੇ ਸਾਰੇ ਹੀ ਮੁੱਖ ਮਹਿਮਾਨ ਜੋ ਸਟੇਜ ਤੇ ਵਿਰਾਜਮਾਨ ਨੇ ਤੇ ਜੋ ਸਾਹਮਣੇ ਸੰਗਤ ਬੈਠੀ ਹੈ, ਸਭ ਤੋਂ ਪਹਿਲਾਂ ਆਪਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਜੋ ਇਹ ਮੀਟਿੰਗ ਰੱਖੀ ਗਈ ਹੈ, ਖਰੜ ਸ਼ਹਿਰ ਦੇ ਜੋ ਹਾਲਾਤ ਨੇ, ਉਹਨਾਂ ਦੇ ਮੱਦੇਨਜ਼ਰ ਇਹ ਮੀਟਿੰਗ ਅਸੀਂ ਰੱਖੀ ਹੈ। ਜੀਤੀ ਬਾਈ ਨੇ ਇਹ ਹੰਭਲਾ ਮਾਰਿਆ ਹੈ, ਕਿਉਂਕਿ ਖਰੜ ਸ਼ਹਿਰ 'ਚ ਜੋ ਆਪਾਂ ਦੇਖ ਰਹੇ ਹਾਂ, ਸੜਕਾਂ ਦਾ ਮਾੜਾ ਹਾਲ ਹੈ, ਸੀਵਰੇਜ ਦਾ ਮਾੜਾ ਹਾਲ ਹੈ। ਤੇ ਅਗਰ ਦੇਖਿਆ ਜਾਵੇ, ਅਗਰ ਪਾਰਕਾਂ ਦੀ ਗੱਲ ਕਰੀਏ, ਪਾਰਕਾਂ ਦੀ ਵੀ ਕੰਡੀਸ਼ਨ ਕੀ ਹੈ, ਯਾਨੀ ਕਿ ਕੁੱਲ ਮਿਲਾ ਕੇ ਜਦੋਂ ਦੀ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਹੈ ਹੋਂਦ ਵਿੱਚ, ਖਰੜ ਸ਼ਹਿਰ ਦੇ ਜੋ ਹਾਲਾਤ ਹੋ ਗਏ, ਮੈਂ ਨਹੀਂ ਕਹਿੰਦਾ ਵੀ ਇਹ ਖਰੜ ਸ਼ਹਿਰ 'ਚ ਪਹਿਲਾਂ ਕਦੇ ਅਸੀਂ ਕਿਸੇ ਨੇ ਦੇਖੇ ਹੋਣ ਇੰਨੇ ਮਾੜੇ ਹਾਲਾਤ। ਜਦੋਂ ਕਿ ਅਗਰ ਆਪਾਂ ਗੱਲ ਕਰੀਏ, ਸਰਕਾਰ ਇਹਨਾਂ ਦੀ ਹੈ, ਐਮਪੀ ਇਹਨਾਂ ਦਾ, ਐਮਐਲਏ ਇਹਨਾਂ ਦਾ ਤੇ ਹੁਣ ਪ੍ਰਧਾਨ ਵੀ ਇਹਨਾਂ ਦਾ, ਪਰ ਸੁਧਾਰ ਕੋਈ ਨਹੀਂ ਹੈ। ਕਿਸੇ ਵੀ ਸੁਸਾਇਟੀ ਚਲੇ ਜਾਓ, ਖਰੜ ਸ਼ਹਿਰ ਦੇ ਕਿਸੇ ਵੀ ਕੋਨੇ ਚਲੇ ਜਾਓ, ਸਾਰੇ ਪਾਸੇ ਧਰਨੇ ਲੱਗ ਰਹੇ ਨੇ। ਆਪਣੇ ਨੇਚਰ ਚੌਂਕ ਚਲੇ ਜਾਓ ਤੁਸੀਂ, ਦੇਖੋ ਲੋਕਾਂ ਨੇ ਝੋਨਾ ਲਾਉਣਾ ਸ਼ੁਰੂ ਕਰਤਾ ਉੱਥੇ ਸੜਕਾਂ ਤੇ। ਇਹ ਹਾਲਾਤ ਬਣੇ ਹੋਏ ਨੇ ਸਾਡੇ ਖਰੜ ਦੇ। ਤੇ ਸ਼ਿਵਾਲਿਕ ਸਿਟੀ ਦੀ ਗੱਲ ਕਰੀਏ, ਪਿੱਛੇ ਜਿਹੇ ਰਣਜੀਤ ਸਿੰਘ ਜੀਤੀ ਪਟਿਆਲਾ ਨੇ ਉੱਥੇ ਮੀਟਿੰਗ ਕੀਤੀ, ਉੱਥੇ ਲੋਕੀ ਇੰਨੇ ਪਰੇਸ਼ਾਨ ਨੇ, ਉਹ ਕਹਿੰਦੇ ਵੀ ਅਸੀਂ ਜੇ ਰਾਤ ਬਰਾਤ ਅਗਰ ਡਾਕਟਰ ਕੋਲ ਵੀ ਜਾਣਾ ਪਵੇ, ਸਾਨੂੰ ਘਰ ਤੋਂ ਨਿਕਲਣਾ ਮੁਸ਼ਕਲ ਹੋਇਆ ਹੈ। ਇੱਕ ਲੜਕੇ ਨੇ ਦੱਸਿਆ ਵੀ ਅਸੀਂ ਆਪਣੇ ਫਾਦਰ ਸਾਹਿਬ ਨੂੰ ਲੈ ਕੇ ਜਾਣਾ ਸੀ, ਅੱਧਾ ਘੰਟਾ ਕਹਿੰਦੇ ਅਸੀਂ ਸ਼ਿਵਾਲਿਕ ਸਿਟੀ ਤੋਂ ਗੇਟ ਤੱਕ ਸਾਡਾ ਲੱਗ ਗਿਆ। ਤੇ ਇੱਦਾਂ ਦੇ ਹਾਲਾਤ ਹੋਏ ਹੋਏ ਨੇ। ਕਿਸੇ ਵੀ ਤੁਸੀਂ ਸੁਸਾਇਟੀ ਵਿੱਚ ਜਾ ਕੇ ਦੇਖ ਸਕਦੇ ਹੋ ਕੀ ਹਾਲਾਤ ਨੇ ਅੱਜ ਕੱਲ੍ਹ। ਤੇ ਇਹਨਾਂ ਨੇ ਬਿਲਕੁਲ ਹੀ ਖਰੜ ਸ਼ਹਿਰ ਨੂੰ ਜੋ ਆਪਾਂ ਕਹਿ ਸਕਦੇ ਹਾਂ ਇੱਕ 10 ਸਾਲ, 20 ਸਾਲ ਪਿੱਛੇ ਲੈ ਗਏ ਜੋ ਇਹ ਸਰਕਾਰ ਬਣੀ ਹੈ। ਤੇ ਅੱਜ ਜੋ ਇਹ ਮੀਟਿੰਗ ਹੈ, ਆਪਾਂ ਨੇ ਆਪਣੇ ਸੁਝਾਅ ਦੇਣੇ ਹੈ ਵੀ ਆਪਾਂ ਜੋ ਖਰੜ ਸ਼ਹਿਰ ਦੀਆਂ ਸੁਸਾਇਟੀਆਂ ਨੇ, ਇਹਨਾਂ ਨੂੰ ਆਪਾਂ ਵਧੀਆ ਬਣਾਈਏ। ਆਪਾਂ ਕਿਤੇ ਵੀ ਐਸਡੀਐਮ ਨੂੰ ਮਿਲਣਾ ਹੈ, ਡੀਸੀ ਨੂੰ ਮਿਲਣਾ ਹੈ ਜਾਂ ਕਿਸੇ ਹੋਰ ਉੱਚ ਪ੍ਰਸ਼ਾਸਨ ਨੂੰ ਮਿਲਣਾ ਹੈ, ਆਪਾਂ ਉਹਨਾਂ ਨੂੰ ਮਿਲੀਏ, ਜਿੱਥੇ ਵੀ ਆਪਾਂ ਸੁਧਾਰ ਕਰ ਸਕਦੇ ਹਾਂ, ਸੁਧਾਰ ਕਰੀਏ। ਕਿਉਂਕਿ 3 ਸਾਲ, ਪਿਛਲੇ 3 ਸਾਲ ਆਮ ਆਦਮੀ ਪਾਰਟੀ, ਮੇਰੀ ਭੈਣ ਅਨਮੋਲ ਗਗਨ ਮਾਨ ਇੱਥੇ ਕੈਬਨਿਟ ਮੰਤਰੀ ਵੀ ਰਹੀ, ਹੁਣ 4 ਸਾਲ ਹੋ ਗਏ, ਐਮਐਲਏ ਵੀ ਆਪਣਾ ਹੈ, ਪਰ ਖਰੜ ਦੇ ਹਾਲਾਤ ਦੇਖ ਲਓ, ਇਹਨਾਂ ਨੇ ਸਾਰਾ ਸਮਾਂ ਖਰੜ ਸ਼ਹਿਰ ਦਾ ਪ੍ਰਧਾਨ ਬਦਲਣ ਤੇ ਹੀ ਲਾਤਾ।
ਇਹ ਕੰਮ ਇਹ ਜਿਹੜਾ ਸੀ, ਅਗਰ ਇਹ ਧਿਆਨ ਦਿੰਦੇ, ਕਹਿੰਦੇ ਸੀ ਖਰੜ ਨੂੰ ਕੈਲੀਫੋਰਨੀਆ ਬਣਾ ਦਾਂਗੇ, ਕੈਨੇਡਾ ਬਣਾ ਦਾਂਗੇ, ਪਰ ਸਾਡੇ ਸ਼ਹਿਰ ਨੂੰ ਨਰਕ ਬਣਾਤਾ ਇਹਨਾਂ ਨੇ 4 ਸਾਲਾਂ ਵਿੱਚ। ਤੇ ਅੱਜ ਜੋ ਇਹ ਤੁਸੀਂ ਦੇਖ ਰਹੇ ਹੋ, ਆਪਣਾ ਇੰਨੀ ਭਾਰੀ ਬਾਰਿਸ਼ ਵੀ ਹੋ ਰਹੀ ਹੈ, ਪਰ ਫਿਰ ਵੀ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਵੀ ਆਪਣਾ ਹਾਲ ਜਿਹੜਾ ਪੂਰਾ ਭਰਿਆ ਹੋਇਆ ਹੈ। ਇਹ ਸਾਰਾ ਜੀਤੀ ਬਾਈ ਦੇ ਨਾਲ ਪਿਆਰ ਹੈ। ਮੈਂ ਕਹਿੰਦਾ ਸਾਰਿਆਂ ਨੂੰ, ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ ਤੇ ਆਪਾਂ ਇਸ ਪਿਆਰ ਨੂੰ ਬਰਕਰਾਰ ਰੱਖਣਾ ਹੈ, ਕਿਉਂਕਿ ਆਪਣੇ ਖਰੜ ਸ਼ਹਿਰ ਨੂੰ ਕਦੇ ਵੀ ਲੋਕਲ ਜਿਹੜਾ ਕੈਂਡੀਡੇਟ ਹੈ ਉਹ ਨਹੀਂ ਮਿਲਿਆ। ਇੱਥੋਂ ਆਪਾਂ ਹੁਣ ਲੋਕਲ ਕੈਂਡੀਡੇਟ ਜੀਤੀ ਬਾਈ ਆਪਣਾ ਹੈਗਾ, ਇਹਨਾਂ ਦੀ ਆਪਾਂ ਦੱਬ ਕੇ ਮਦਦ ਕਰਾਂਗੇ ਤੇ ਇਹਨਾਂ ਨੂੰ ਆਪਾਂ ਅੱਗੇ ਲੈ ਕੇ ਆਈਏ, ਤਾਂ ਜੋ ਖਰੜ ਸ਼ਹਿਰ ਨੂੰ ਆਪਾਂ ਵਧੀਆ ਤੇ ਸੁੰਦਰ ਬਣਾ ਸਕੀਏ। ਤੇ ਜਿਨ੍ਹਾਂ ਨੂੰ ਵੀ ਕੋਈ ਕਿਸੇ, ਸਾਰੇ ਮੈਨੂੰ ਲੱਗਦਾ ਅਲੱਗ-ਅਲੱਗ ਅੱਜ ਸੁਸਾਇਟੀਆਂ ਤੋਂ ਸਾਡੇ ਵਿਚਕਾਰ ਲੋਕ ਬੈਠੇ ਨੇ, ਖਰੜ ਸ਼ਹਿਰ ਚੋਂ ਆਏ ਹੋਏ ਅਲੱਗ-ਅਲੱਗ ਜਗ੍ਹਾ ਤੋਂ, ਕਿਤੇ ਵੀ ਦੇਖ ਲਓ ਹਾਲਤ ਕੀ ਨੇ। ਤੇ ਆਪਾਂ ਆਓ ਰਲ ਮਿਲ ਕੇ ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਜੋ ਵੀ ਤੁਹਾਡਾ ਸੁਝਾਅ ਹੈ ਉਸ ਨੂੰ ਆਪਾਂ ਅੱਗੇ ਲੈ ਕੇ ਆਓ, ਸਾਡੇ ਤੱਕ ਪਹੁੰਚਾਓ। ਜੀਤੀ ਬਾਈ ਦਾ ਨੰਬਰ ਲਓ, ਉਹਦੇ ਨਾਲ ਸੰਪਰਕ ਕਰੋ ਸਿੱਧਾ, ਤਾਂ ਜੋ ਆਪਣੇ ਜੋ ਸਮੱਸਿਆਵਾਂ ਹੈ ਉਹਨਾਂ ਨੂੰ ਹੱਲ ਕਰ ਸਕੀਏ, ਤਾਂ ਜੋ ਆਪਣੀਆਂ ਪਾਰਕਾਂ, ਸੀਵਰੇਜ, ਸੜਕਾਂ, ਸਟਰੀਟ ਲਾਈਟਾਂ, ਇਹ ਸਾਰਾ ਕੁਝ ਵਧੀਆ ਬਣੇ। ਤੇ ਤੁਸੀਂ ਦੇਖੋ, ਜਿਹੜੇ ਕਾਂਗਰਸ ਦੇ ਸਮੇਂ ਕੰਮ ਸਟਾਰਟ ਹੋਏ ਸੀ, ਉਹ ਕੰਮ ਉੱਦਾਂ ਹੀ ਰੁਲ ਰਹੇ ਨੇ। 4 ਸਾਲ ਹੋ ਗਏ ਸਾਡੇ ਝੁੱਗੀਆਂ।